ਤੇ ਪੰਜਾਬ ਵਾਸੀਆਂ ਨੂੰ, ਜਿਹੜੇ ਬਾਹਰ ਪੰਜਾਬੀ ਵਸਦੇ ਨੇ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਮੇਰੇ ਵੱਲੋਂ ਤੇ ਜੋ ਸ਼ਹਿਰ ਵਾਸੀ, ਦੇਸ਼ ਵਾਸੀ, ਸਾਡੇ ਪੰਜਾਬੀ ਭਰਾ ਜਿੰਨੇ ਵੀ ਬਾਹਰ ਵੀ ਨੇ, ਜਿੱਥੇ ਵੀ ਨੇ, ਕਿਉਂਕਿ ਧਰਤੀ ਦਾ ਮੋਹ ਹਰ ਕਿਸੇ ਨੂੰ ਹੈ ਔਰ ਇਹਦਾ ਜਿਹੜਾ ਤੁਸੀਂ ਰਿਜ਼ਲਟ ਵੇਖਣਾ ਹੈ, ਇਹਦਾ ਤੁਸੀਂ ਜੇ ਵੇਖਣਾ ਹੈ, ਤੇ ਐਤਕਾਂ ਜਿਹੜੇ ਆਪਣਾ ਜਿਹੜੇ ਆਪਣਾ ਫਲੱਡ ਆਏ ਆ, ਤੁਸੀਂ ਵੇਖੋ ਫਲੱਡ ਸਾਡੇ ਅਜਨਾਲੇ ਦੀ ਜੇ ਗੱਲ ਕਰ ਲਈਏ ਤੇ ਭਾਵੇਂ ਕਿ ਪੰਜਾਬੀ ਕਿਤੇ ਵੀ ਸੀ, ਕਿਸੇ ਦੁਨੀਆ ਦੇ ਕੋਨੇ ਸੀ, ਉਹਨੇ ਆ ਕੇ ਆਪਣਾ ਸਹਿਯੋਗ ਜਿਹੜਾ ਉਹ ਫਲੱਡ ਅਫੈਕਟਡ ਲੋਕਾਂ ਦੇ ਵਿੱਚ ਜਾ ਕੇ ਪਾਇਆ।
ਜੀ।
ਇਸ ਤੋਂ ਵੱਡੀ ਕੀ ਗੱਲ ਹੋ ਸਕਦੀ ਕਿ ਆਪਣੀ ਧਰਤੀ ਦਾ ਮੋਹ ਹਰ ਕਿਸੇ ਨੂੰ ਹੈ। ਸੋ ਮੈਂ ਆਪਣੇ ਸਾਰਿਆਂ ਨੂੰ, ਪੰਜਾਬੀ ਭਾਈਚਾਰੇ ਨੂੰ, ਸਾਡੇ ਪੰਜਾਬੀਆਂ ਨੂੰ, ਅੰਮ੍ਰਿਤਸਰ ਵਾਲਿਆਂ ਨੂੰ, ਦੇਸ਼ ਵਾਸੀਆਂ ਨੂੰ, ਬਾਹਰ ਵਸਦੇ ਸਾਰਿਆਂ ਨੂੰ ਬਹੁਤ ਬਹੁਤ ਦਿਵਾਲੀ ਦੀਆਂ ਮੁਬਾਰਕਬਾਦ ਦਿੰਦਾ। ਵਸਦੇ ਰਹਿਣ, ਹੱਸਦੇ ਰਹਿਣ ਔਰ ਖਿੜਖਿੜਾਉਂਦੇ ਰਹਿਣ, ਖੁਸ਼ਹਾਲ ਰਹਿਣ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਦਿਵਾਲੀ ਦੀਆਂ ਮੁਬਾਰਕਾਂ ਜੀ ਔਰ ਤੁਹਾਨੂੰ ਵੀ ਮੁਬਾਰਕਾਂ ਜੀ ਸਭ ਨੂੰ।
ਤੇ ਸਰ, ਇਸੇ ਇਸ ਇਸੇ ਮੈਸੇਜ ਦੇ ਨਾਲ ਗੁਰੂ ਨਗਰੀ ਨੂੰ ਸਵੱਛ ਬਣਾਉਣ ਦੇ ਲਈ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਦੇਖੋ, ਮੈਂ ਪਹਿਲਾਂ ਵੀ ਇਹ ਗੱਲ ਕੀਤੀ ਕਿ ਪਿੱਛੇ ਸਾਡਾ ਜਿਹੜਾ ਪੰਜਾਬ ਅੰਮ੍ਰਿਤਸਰ ਸੀਗਾ, ਕਿਉਂਕਿ ਸਾਡੀ ਸਰਕਾਰ ਨੇ ਇੱਕ ਵਾਅਦਾ ਦਿੱਤਾ ਹੈ ਕਿ ਅਸੀਂ ਰੰਗਲਾ ਪੰਜਾਬ ਬਣਾਉਣਾ ਔਰ ਰੰਗਲੇ ਪੰਜਾਬ ਦਾ ਰੰਗਲਾ ਸ਼ਹਿਰ ਅੰਮ੍ਰਿਤਸਰ, ਅੰਮ੍ਰਿਤਸਰ ਸ਼ਹਿਰ ਰੰਗਲਾ, ਖੂਬਸੂਰਤ, ਸਵੱਛ, ਪੋਲਿਊਸ਼ਨ ਫਰੀ ਤਾਂ ਹੀ ਬਣੇਗਾ ਜੇ ਲੋਕ ਸਾਥ ਦੇਣਗੇ।
ਇਹ ਤਾਂ ਕੋਈ ਫਾਲੋ ਨਹੀਂ ਕਰਦਾ ਤੇ ਕੀ ਐਕਸ਼ਨ ਲਓਗੇ?
ਤੇ ਸੋ ਲੋਕਾਂ ਨੂੰ ਅਪੀਲ ਹੈ ਕਿ ਆਪਾਂ ਆਓ ਰੰਗਲੇ ਪੰਜਾਬ ਦਾ ਰੰਗਲਾ ਸ਼ਹਿਰ ਅੰਮ੍ਰਿਤਸਰ ਨੂੰ ਬਣਾਈਏ ਔਰ ਸਾਰੇ ਰਲ ਮਿਲ ਕੇ ਸਾਰੇ ਉਪਰਾਲਾ ਕਰੀਏ ਕਿ ਅਸੀਂ ਕਿਤੇ ਵੀ ਗੰਦ ਨਾ ਪਾਣਾ, ਨਾ ਪੈਣ ਦੇਣਾ। ਜਿਹੜੀ ਸਾਡੀਆਂ।